ਬੜੀ ਅਜੀਬ ਜਿਹੀ ਗੱਲ ਹੈਗੀ ਹੈ, ਮੈਨੂੰ ਤਾਂ ਬੜੀ ਅਜੀਬ ਲੱਗੀ ਵੈਸੇ, ਤੇ ਉਹ ਵੀ ਇਸ ਬਿੱਲ ਦੇ ਰਾਹੀਂ ਅਸੀਂ ਸੋਧ ਕਰ ਰਹੇ ਹਾਂ। ਮੇਰੇ ਕੋਲੇ ਤਿੰਨ ਚਾਰ ਕੁੜੀਆਂ ਆਈਆਂ, ਡੇਰਾ ਬੱਸੀ ਤੋਂ ਸੀ, ਮੈਂ ਕਿਤੇ ਉਧਰ ਫੰਕਸ਼ਨ ਤੇ ਗਿਆ ਸੀ।
ਜੀ।
ਤੇ ਉਹ ਰੋਣ ਲੱਗ ਗਈਆਂ।
ਬਹੁਤ ਵਧੀਆ।
ਉਹ ਕਹਿੰਦੀਆਂ ਵੀ ਅਸੀਂ ਫਾਇਰ ਡਿਪਾਰਟਮੈਂਟ 'ਚ ਨੌਕਰੀ ਲੈਣ ਵਾਸਤੇ ਪੇਪਰ ਦਿੱਤਾ ਸੀਗਾ ਜੀ, ਤੇ ਥਿਉਰੀ ਦਾ ਪੇਪਰ ਅਸੀਂ ਕਲੀਅਰ ਕਰ ਲਿਆ, ਸਾਡੇ ਬਹੁਤ ਵਧੀਆ ਨੰਬਰ ਆ ਗਏ। ਅਕਸਰ ਕੁੜੀਆਂ ਦੇ ਨੰਬਰ ਜ਼ਿਆਦਾ ਹੀ ਆਉਂਦੇ, ਜੇ ਆਪਾਂ ਦੇਖੀਏ ਹਿਸਟਰੀ ਤਾਂ 10ਵੀਂ ਚੋਂ ਵੀ ਕੁੜੀਆਂ ਫਸਟ Punjab ਚੋਂ, 12ਵੀਂ ਚੋਂ ਵੀ ਕੁੜੀਆਂ ਫਸਟ, BA ਚੋਂ ਵੀ, MA ਚੋਂ ਵੀ। ਸੋ ਲਿਖਤੀ ਟੈਸਟ ਪਾਸ ਕਰ ਲਿਆ, ਪਰ ਉਹ ਕਹਿੰਦੀ ਸਾਨੂੰ ਨੌਕਰੀ ਨਹੀਂ ਮਿਲੀ ਕਿਉਂਕਿ ਫਿਜ਼ੀਕਲ ਟੈਸਟ 'ਚ ਅਸੀਂ ਫੇਲ ਹੋ ਗਏ ਹਾਂ। ਮੈਂ ਕਿਹਾ ਵੀ ਕਿਉਂ ਫੇਲ ਹੋ ਗਏ ਆ? ਉਹ ਕਹਿੰਦੇ ਜੀ ਪਤਾ ਨਹੀਂ ਕਿੱਦੋਂ ਦੇ ਰੂਲ ਬਣਾਏ ਹੋਏ ਨੇ, ਪਤਾ ਨਹੀਂ ਕਿਹੜੇ ਬਾਬਾ ਆਦਮ ਵੇਲੇ ਦੇ ਰੂਲ ਬਣੇ ਹੋਏ ਨੇ ਕਿ ਇੱਕੋ ਹੀ ਉਹ 'ਚ ਰੂਲ ਨੇ ਕਿ 60 ਕਿਲੋ ਦੀ ਬੋਰੀ ਮੁੰਡਾ ਵੀ ਚੱਕ ਕੇ ਦਿਖਾਊਗਾ, ਫਿਰ ਭੱਜੂਗਾ, ਐ ਭੱਜਿਆ ਆਊਗਾ, ਬੋਰੀ ਚੱਕੂਗਾ 60 ਕਿਲੋ ਦੀ, ਉਹਨੂੰ ਆਪਣੇ ਮੋਢੇ ਤੇ ਰੱਖੂਗਾ ਤੇ ਫਿਰ ਅੱਗੇ ਨਿਕਲ ਜਾਊਗਾ। 60 ਕਿਲੋ ਦੀ ਬੋਰੀ ਕੁੜੀ ਨੇ ਚੱਕਣੀ ਹੈ। ਉਹ ਕਹਿੰਦੇ ਸਾਡੇ ਓਲੰਪਿਕ ਦੇ ਰਿਕਾਰਡ ਹੋਰ ਨੇ, 100 ਮੀਟਰ ਦੇ ਮੁੰਡਿਆਂ ਦੇ ਰਿਕਾਰਡ ਹੋਰ ਨੇ, ਕੁੜੀਆਂ ਦੇ ਹੋਰ ਨੇ, 400 ਮੀਟਰ ਦੇ ਕੁੜੀਆਂ ਦੇ ਰਿਕਾਰਡ ਹੋਰ ਨੇ, ਮੁੰਡਿਆਂ ਦੇ ਹੋਰ ਨੇ। ਸੋ ਕਿ ਸਾਡਾ ਇਦਾਂ ਕਿਵੇਂ ਹੋ ਸਕਦਾ ਕਿ ਅਸੀਂ 60 ਕਿਲੋ ਦੀ ਬੋਰੀ ਚੱਕਣੀ ਹੈ? ਤੇ ਵਾਈ ਓਨਲੀ 60 ਕਿਲੋ ਹੀ ਫਿਰ? ਇਹ ਕਿਹਨੇ ਲਿਖਤਾ ਜੀ ਕਿ ਜਿਹੜਾ ਅੰਦਰ ਬੈਠਾ ਹੈ, ਜੇ ਕੋਈ ਅੱਗ ਲੱਗ ਗਈ, ਅੰਦਰ 60 ਕਿਲੋ ਦਾ ਹੀ ਬੰਦਾ ਬੈਠਾ ਹੋਊਗਾ ਬਸ। ਜੇ ਪਹਿਲਾਂ 70 ਦਾ ਹੋਇਆ ਫਿਰ ਤਾਂ ਮੁੰਡਾ ਵੀ ਨਹੀਂ ਚੱਕ ਸਕਦਾ ਜੀ। ਜੇ 80 ਦਾ ਹੋਇਆ ਫਿਰ ਕੀ ਕਰੋਗੇ ਜੀ? ਸੋ ਕੱਲੀ ਥੋੜੀ ਜਾਊਗੀ ਉਹ ਕੁੜੀ, ਜੇ ਕੋਈ ਐਮਰਜੈਂਸੀ ਇਦਾਂ ਦੀ ਆਉਂਦੀ ਹੈ ਤਾਂ ਨਾਲ ਮੁੰਡੇ ਵੀ ਜਾਣਗੇ ਜਿਹੜੇ ਉਹਦੇ ਸਟਾਫ ਮੈਂਬਰ, ਕੁਲੀਗ ਮੈਂਬਰ ਹੋਣਗੇ। ਤਾਂ ਇਹ ਤਾਂ ਮੈਨੂੰ ਲੱਗਿਆ ਕਿ ਬਦਲ ਦੇਣਾ ਚਾਹੀਦਾ ਹੈ। ਦੇਸ਼ ਦੇ ਵਿੱਚ ਕਿਤੇ ਵੀ ਫਾਇਰ ਬ੍ਰਿਗੇਡ ਦੇ ਵਿੱਚ ਕੁੜੀਆਂ ਨਹੀਂ ਹੈਗੀਆਂ ਜੀ, ਐਦਾਂ ਦੇ ਰੂਲ ਬਣਾ ਰੱਖੇ ਨੇ। ਅੱਜ ਕੱਲ੍ਹ ਕਿਹੜਾ ਫੀਲਡ ਹੈ ਜਿੱਥੇ ਕੁੜੀਆਂ ਨਹੀਂ ਮਤਲਬ ਜਾ ਸਕਦੀਆਂ ਜਾਂ ਕੰਮ ਕਰ ਸਕਦੀਆਂ ਨੇ ਜਾਂ ਮੈਡਲ ਜਿੱਤ ਸਕਦੀਆਂ ਨੇ ਜਾਂ ਸੁਨੀਤਾ ਵਿਲੀਅਮ ਵਰਗੀਆਂ ਅੰਬਰਾਂ 'ਚ ਗਈਆਂ ਹੋਈਆਂ? ਤਾਂ ਕੋਈ ਇਦਾਂ ਦਾ ਅੱਜ ਕੱਲ੍ਹ ਦੇ ਜ਼ਮਾਨੇ 'ਚ ਇਸ ਤਰ੍ਹਾਂ ਦਾ ਰੂਲ ਐਂ ਲੱਗਦਾ ਜਿਵੇਂ ਅਸੀਂ ਅਪਡੇਟ ਹੀ ਨਹੀਂ ਹੋਏ। ਸੋ ਅਸੀਂ ਉਹਨਾਂ ਦੇ ਜਿਹੜੇ ਨੋਰਮਸ ਨੇ ਉਹਨਾਂ ਨੂੰ ਸੌਖੇ ਕਰ ਰਹੇ ਹਾਂ ਤੇ ਕੁੜੀਆਂ ਲਈ 40 ਕਿਲੋ ਦੀ ਬੋਰੀ ਦਾ ਜਾਂ ਵੀ ਜੋ ਵੀ ਉਹਨਾਂ ਦੇ ਟੈਸਟ ਨੇ ਉਹ ਕੁੜੀਆਂ ਦੇ ਮੁਤਾਬਕ, ਉਹਨਾਂ ਦੇ ਜੋ ਪ੍ਰਮਾਤਮਾ ਨੇ ਉਹਨਾਂ ਨੂੰ ਸ਼ਕਤੀ ਦਿੱਤੀ ਉਹਦੇ ਮੁਤਾਬਕ ਅਸੀਂ ਨੋਰਮਸ ਜਿਹੜੇ ਨੇ ਉਹ ਬਦਲ ਰਹੇ ਹਾਂ। ਤੇ ਪਹਿਲੀ ਵਾਰ ਹੋਊਗਾ ਸਰ, Punjab ਪਹਿਲਾ ਸੂਬਾ ਹੋਊਗਾ ਕਿ ਜਿਹੜੇ ਸੂਬੇ ਨੇ ਆਪਣੀਆਂ ਧੀਆਂ ਨੂੰ, ਆਪਣੀਆਂ ਭੈਣਾਂ ਨੂੰ ਫਾਇਰ ਬ੍ਰਿਗੇਡ ਦੇ ਵਿੱਚ ਨੌਕਰੀਆਂ ਦਿੱਤੀਆਂ ਨੇ। ਸੋ ਇਹਦੇ ਵਿੱਚ ਅਸੀਂ ਬਦਲਣ ਲੱਗੇ ਹਾਂ ਸਰ, ਕਿਉਂਕਿ ਪਹਿਲਾਂ ਕਿਸੇ ਨੇ ਦੇਖਿਆ ਹੀ ਨਹੀਂ, ਰੂਲ ਐਂ ਚੱਲੀ ਜਾਂਦੇ ਨੇ, ਧੂੜਾਂ ਜੰਮ ਗਈਆਂ ਫਾਈਲਾਂ ਤੇ, ਕਿਸੇ ਨੇ ਝਾੜੀਆਂ ਹੀ ਨਹੀਂ।